ਹਾਂਜੀ,
ਗੂੰਗੇ ਮਹਾ ਅੰਮ੍ਰਿਤ ਰਸ ਚਾਖਿਆ ਪੂਛੇ ਕਹਿਨ ਨ ਜਾਈ ਹੋ।
ਜਿਵੇਂ ਗੂੰਗੇ ਨੇ ਮਹਾ ਅੰਮ੍ਰਿਤ ਰਸ ਬਹੁਤ ਜ਼ਿਆਦਾ ਮਿੱਠਾ, ਅੰਮ੍ਰਿਤ ਅਸਲ ਮਿੱਠੇ ਨੂੰ ਕਹਿੰਦੇ ਨੇ, ਜਿਹੜਾ ਮਿੱਠਾ ਹੈ ਨਾ ਜਲ, ਉਹ ਅੰਮ੍ਰਿਤ ਕਹਿੰਦੇ ਨੇ ਉਹਨੂੰ, ਕਿਉਂਕਿ ਅੰਮ੍ਰਿਤ ਕਰ ਕਰ ਨੀਮ ਸਿੰਜਾਈ, ਨਿੰਮ ਨੂੰ ਅੰਮ੍ਰਿਤ ਨਾਲ ਸਿੰਜਿਆ।
ਮਹਾ ਅੰਮ੍ਰਿਤ
ਜੇ ਅੰਮ੍ਰਿਤ ਦਾ ਮਤਲਬ ਦੁੱਧ ਹੋਵੇ ਤਾਂ ਵੀ ਕੌੜਾਪਨ ਨਾ ਜਾਈ।
ਮਿੱਠੇ ਨਾਲ
ਇਹਦਾ ਮਤਲਬ ਬਹੁਤ ਮਿੱਠੇ ਪਾਣੀ ਨੂੰ ਅੰਮ੍ਰਿਤ ਕਹਿੰਦੇ ਨੇ।
ਤਾਂ
ਆਪਣੇ ਵੀ ਪਤਾਸਿਆਂ ਵਾਲਾ ਪਾਣੀ ਸਭ ਤੋਂ ਇੰਨਾ ਮਿੱਠਾ ਅਸੀਂ ਨਹੀਂ ਪੀਂਦੇ ਪਾਣੀ ਜਿੰਨਾ ਅੰਮ੍ਰਿਤ ਬਣਾਉਂਦੇ ਨੇ, ਪੌੜ ਬਣਾਉਂਦੇ ਨੇ, ਜਦ ਜਿੰਨਾ ਮਿੱਠਾ ਉਹ ਪਾਉਂਦੇ ਨੇ ਉੱਦਾਂ ਨਹੀਂ ਪਾਣੀ ਕੋਈ ਪੀ ਸਕਦਾ, ਇੰਨਾ ਮਿੱਠਾ ਪੀਂਦਾ ਹੀ ਨਹੀਂ। ਅਤਿਅੰਤ ਮਿੱਠਾ ਜਿਹੜਾ ਹੈ ਨਾ, ਉਹਨੂੰ ਅੰਮ੍ਰਿਤ ਕਹਿੰਦੇ ਨੇ। ਹਾਂਜੀ,
ਅੰਮ੍ਰਿਤ ਰਸ ਚਾਖਿਆ ਪੂਛੇ ਕਹਿਣ ਨ ਜਾਈ ਹੋ।
ਗੂੰਗੇ ਨੇ ਅੰਮ੍ਰਿਤ ਰਸ ਚੱਖ ਲਿਆ। ਉਹਨਾਂ ਦਿਨਾਂ 'ਚ ਬਹੁਤ ਘੱਟ ਮਿੱਠਾ ਹੁੰਦਾ ਸੀ ਪੈਦਾ, ਮਿੱਠਾ ਬਹੁਤ ਘੱਟ ਮਿਲਦਾ ਸੀ ਖਾਣ ਨੂੰ ਲੋਕਾਂ ਨੂੰ, ਪਰ ਗੂੰਗੇ ਨੂੰ ਦੇ ਦਿੱਤਾ ਅੰਮ੍ਰਿਤ ਬਹੁਤ ਅਤਿਅੰਤ ਮਿੱਠਾ। ਖੁਸ਼ ਤਾਂ ਗੂੰਗਾ ਬਹੁਤ ਹੈ, ਪਰ ਦੱਸੇ ਕੀ,
ਪੂਛੇ ਕਹਿਣ ਨ ਜਾਈ ਹੋ।
ਬਿਆਨ ਨਹੀਂ ਹੁਣ ਕਰ ਸਕਦਾ ਗੂੰਗਾ।
Aiso bedẖī baran na sākao
ਇਸ ਕਰਕੇ ਬੇਢੀ ਤਾਂ ਮੇਰੇ ਅੰਦਰ ਹੈ ਜ਼ਰੂਰ, ਪਰ ਵਰਣਨ ਮੇਤੇ ਵੀ ਨਹੀਂ ਹੁੰਦਾ, ਗੂੰਗੇ ਵਾਲੀ ਪੋਜੀਸ਼ਨ ਹੈ ਮੇਰੀ। ਇਹ ਆ ਵੀ ਆਪਣੇ ਅੰਦਰੋਂ ਤੁਸੀਂ ਟੋਲ ਲਓ, ਹੈ ਅੰਦਰੇ,
ਸਭ ਅੰਤਰ ਸਭ ਠਾਈ ਹੋ।
ਸਭ ਅੰਤਰ ਸਭ ਠਾਈ ਹੋ, ਸਾਰਿਆਂ ਦੇ ਅੰਦਰ ਹੈ।
ਬੇਢੀ ਕੇ ਗੁਣ ਸੁਨ ਰੀ ਬਾਈ ਜਲਦ ਬਾਂਧ ਧਰੂ ਥਾਪਿਓ ਹੋ।
ਬੇਢੀ ਕੇ ਗੁਣ ਸੁਣ ਲਈ ਬਾਈ, ਬੇਢੀ ਦਾ ਗੁਣ ਇੱਕ ਹੋਰ ਦਾ, ਹਾਂ ਉਹਦਾ ਗੁਣ ਦੱਸਿਆ ਜਾ ਸਕਦਾ। ਜਲਦ ਬਾਂਧ ਤਰੂ ਥਾਪਿਓ ਰੇ,
ਜਲਦ ਬਾਂਧ ਧਰੂ ਥਾਪਿਓ ਹੋ।
ਥਾਪਿਓ ਹੋ। ਇਹ ਜਿਹੜਾ ਤਰੂ ਜਲਦਾ ਸੀ ਨਾ ਤ੍ਰਿਸ਼ਨਾ ਦੀ ਅੱਗ 'ਚ, ਤ੍ਰਿਕੁਟੀ 'ਚ ਇਹ ਮਾਇਆ ਦੀ ਦੇਖਦਾ ਸੀ, ਮਾਇਆ ਨਾਲ ਹੱਥ ਲਾ ਲੈਂਦਾ ਤਾਂ ਸੜ ਜਾਂਦਾ ਸੀ। ਉੱਥੋਂ ਇਹ ਲਿਆ ਕੇ ਜਲ ਨਿਧੀ ਚ ਪਾਤਾ, ਤੂੰ ਜਲ ਨਿਧ ਹਾਂ ਜਲ ਕਾ ਮੀਨ। ਉਹ ਆਪ ਜਿਹੜਾ ਹੈ ਉਹ ਜਲ ਨਿਧੀ ਹੈ, ਜਲ ਨਿਧ, ਤੂੰ ਜਲ ਨਿਧ। ਜੇ ਤਾਂ ਹੁੰਦਾ ਜਲ ਦ ਧੱਦੇ ਆ ਨਾ, ਜਲ ਦੀ
ਧੱਦਾ ਜਲਦ ਧੱਦੇ ਨੂੰ ਸਿਹਾਰੀ ਹੈ।
ਧੱਦੇ ਨੂੰ ਸਿਆਰੀ ਹੈ। ਇਹ ਜਲ ਜਮਾ ਨਿਧੀ ਲਫ਼ਜ਼ ਹੈ, ਜਲ ਜਮਾ ਨਿਧੀ, ਜਲ ਦੀ ਲਫ਼ਜ਼ ਆ ਗਿਆ।
ਬਾਂਧ
ਜੇ ਹੁੰਦਾ ਜਲਤ ਤੱਤਾ ਹੁੰਦਾ ਫਿਰ ਧੱਦਾ ਨਹੀਂ ਸੀ ਹੋਣਾ, ਸਿਆਰੀ ਵੀ ਨਹੀਂ ਤੀ ਹੋਣਾ। ਫਿਰ ਜਲਤ, ਜੇ ਇਹਦੇ ਜਲ ਦਾ ਅਰਥ ਕਰੀਏ ਅਸੀਂ ਕਰਾਂਗੇ ਫਿਰ ਤੱਤਾ ਚਾਹੀਦਾ, ਤੱਦਾ ਨਹੀਂ ਚਾਹੀਦਾ। ਜੇ ਧੱਦਾ ਤਾਂ ਜਲ ਨਿਧੀ ਅਰਥ ਕਰਾਂਗੇ ਇਹਦੇ।
ਧਰੂ ਨਾਲ ਜਲਣ ਦਾ ਕੰਮ ਆਇਆ ਨਹੀਂ, ਪ੍ਰਹਲਾਦ ਨਾਲ ਆਇਆ ਜਲਣ ਵਾਲੀ ਗੱਲ, ਕਹਾਣੀ ਜਿਹੜੀ ਜੋੜੀ ਇਹਨਾਂ ਨੇ। ਇਹ ਧਰੂ ਦੀ ਗੱਲ,
ਹਾਂ, ਤਰੂਣਾ ਤਾਂ ਆਇਆ ਨਹੀਂ, ਉਹ ਤਾਂ ਜਲਿਆ ਤਾਂ ਪ੍ਰਹਲਾਦ ਹੈ।
ਜਲ ਦੀ ਬਾਂਧ ਧਰੂ ਥਾਪਿਓ ਹੋ,
ਜਲ ਨਿਧੀ ਬਾਂਧ ਬੰਨ ਕੇ ਜਲ ਨਿਧੀ ਦੇ ਵਿੱਚ ਟਿਕਾ ਕੇ ਧਰੂ ਇਹਨੂੰ ਥਾਪ ਦਿੱਤਾ, ਟਿਕਾ ਦਿੱਤਾ।
ਥਾਪਿਓ।
ਧਰੂ ਦਾ ਮਤਲਬ ਹੁੰਦਾ ਟਿਕਿਆ ਹੋਇਆ, ਥਪਿਆ ਹੋਇਆ, ਧਰੂ ਦਾ ਮਤਲਬ ਹੀ ਹੈ। ਹਾਂ,
ਨਾਮੇ ਕੇ ਸੁਆਮੀ ਸੀ ਅਬ ਹੋਰੀ, ਲੰਕ ਭਭੀਖਣ ਆਪਿਓ ਹੋ।
ਲੰਕ ਨਾਮੈ ਕਾ ਸੁਆਮੀ ਸੀ ਬਹੋਰੀ।
ਨਾਮੇ ਕੇ ਸੁਆਮੀ ਸੀ ਅਬ ਹੋਰੀ,
ਨਾਮੇ ਕਾ ਸੁਆਮੀ ਕੀ ਹੈ? ਉਹ ਜਿਹੜੀ ਪਹਿਲਾਂ ਠੰਡਕ ਸੀ ਨਾ, ਠੰਡਕ ਹਿਵਾ ਘਰ ਸੀ ਬਹੋਰੀ, ਉਹ ਦੁਬਾਰਾ ਲੈ ਆਂਦੀ ਸ਼ੀਤਲਤਾ ਅੰਦਰ, ਹਿਵਾ ਘਰ ਦੁਬਾਰਾ ਬਣ ਗਿਆ।
ਸੀ ਬਹੋਰੀ, ਸੀ ਸੀ
ਪਹਿਲਾਂ ਕੀ? ਪਹਿਲਾਂ ਜਲਦਾ ਸੀ ਤ੍ਰਿਸ਼ਨਾ ਦੀ ਅੱਗ 'ਚ, ਤ੍ਰਿਸ਼ਨਾ ਦੀ ਅੱਗ 'ਚੋਂ ਕੱਢ ਕੇ ਤ੍ਰਿਕੁਟੀ 'ਚੋਂ ਹਿਰਦੇ 'ਚ ਲਿਆ ਕੇ ਉਹਨੇ ਆਪਣੇ ਨਾਲ ਟਿਕਾ ਲਿਆ, ਆਪਣੇ ਨਾਲ ਜੋੜ ਲਿਆ, ਜਲ ਨਿਧੀ ਵਿੱਚ ਪਾ ਲਿਆ। ਤੂੰ ਜਲ ਨਿਧ ਹੋ ਜਲ ਕਾ, ਉਹ ਜਲ ਕਾ ਮੀਨ ਬਣ ਗਿਆ, ਉਹ ਜਲ ਨਿਧ ਆਪ ਸਤਿਗੁਰ ਬਣ ਗਿਆ, ਵਿੱਚੇ ਉਹਦੇ ਸਮਾ ਗਿਆ। ਜਿਵੇਂ ਮੱਛੀ ਪਾਣੀ 'ਚ ਵੜ ਗਈ ਤੇ ਮੱਛੀ ਦੀ ਪਿਆਸ ਪਾਣੀ ਦੀ ਹਟ ਗਈ, ਉਹ ਜਿਹੜੀ ਜਲਨ ਤੀ ਪਾਣੀ ਬਿਨਾਂ ਉਹ ਵੀ ਹਟ ਗਈ। ਜਲ ਨਿਧੀ ਦੇ ਵਿੱਚ ਲੁਕ ਗਈ ਮੱਛੀ, ਆਪਣੇ ਮੂਲ 'ਚ ਸਮਾ ਗਈ। ਮੱਛੀ ਦਾ ਮੂਲ ਜਲੇ ਹੈ। ਹਾਂਜੀ,
ਨਾਮੇ ਕੇ ਸੁਆਮੀ ਸੀ ਅਬ ਹੋਰੀ, ਲੰਕ ਭਭੀਖਣ ਆਪਿਓ ਹੋ।
ਨਾਮੇ ਕਾ ਸੁਆਮੀ ਕੀ ਹੈ? ਸੀ ਬਹੋਰੀ। ਸੀ ਸੀਤਾ ਨਹੀਂ ਹੈ, ਸੀਤਲਤਾ ਦਾ ਨਾਮ ਸੀ। ਉਹ ਸੀਆ ਵੀ ਜਿਹੜੀ ਹੈ ਨਾ, ਉਹਦਾ ਨਾਮ ਵੀ ਜਿਹੜੀ ਵਿਵੇਕ ਬੁੱਧੀ ਹੈ ਉਹਨੂੰ ਸੀ ਕਹਿੰਦੇ ਨੇ, ਜਿਹਦੇ ਨਾਲ ਸ਼ਾਂਤੀ ਆਉਂਦੀ ਹੈ, ਤ੍ਰਿਸ਼ਨਾ ਦੀ ਅੱਗ ਬੁਝ ਜਾਂਦੀ ਹੈ। ਜਿਹੜੀ ਬੁੱਧ ਤ੍ਰਿਸ਼ਨਾ ਦੀ ਅੱਗ ਨੂੰ ਸ਼ਾਂਤ ਕਰ ਦਿੰਦੀ ਹੈ ਉਹ ਸੀ।
ਬਹੋਰੀ
ਬਹੋਰੀ ਦੁਬਾਰਾ ਲਿਆਇਆ ਨਾ, ਮੋੜ ਕੇ ਲੈ ਆਂਦੀ ਸੀ ਤਾਂ ਘਰ।
ਦੁਬਾਰਾ ਮੋੜ ਲੈਂਦਾ, ਵਾਪਸ ਆ ਗਿਆ।
ਉਹ ਰਾਵਣ ਲੈ ਗਿਆ ਸੀ ਨਾ, ਰਾਵਣ ਲੈ ਗਿਆ ਸੀ ਸੀਤਾ ਨੂੰ, ਦੁਬਾਰਾ ਨਹੀਂ ਲੈਂਦੀ ਸੀਤਾ।
ਠੰਡ ਕਰਨੀ।
ਸੀ ਬਹੋਰੀ, ਉਹ ਭਰਮ ਲੈ ਗਿਆ ਸੀ ਸੀਤਾ ਨੂੰ। ਕਿਉਂ ਲੈ ਗਿਆ? ਉਹ ਰਾਮ ਜੋ ਉਧਰ ਚਲਿਆ ਗਿਆ ਨਾ, ਧਿਆਨ ਰਾਮ ਦਾ ਧਿਆਨ ਸੋਨੇ ਦੇ ਮਿਰਗ 'ਚ ਹੋ ਗਿਆ, ਧਿਆਨ ਹੈ ਗਿਆ ਰਾਮ ਦਾ ਉਧਰ, ਰਾਮ ਨਹੀਂ ਗਿਆ ਕਿਤੇ, ਰਾਮ ਨਹੀਂ ਜਾਂਦਾ ਹੁੰਦਾ, ਧਿਆਨ ਔਰ ਚਲਿਆ ਗਿਆ ਮਾਇਆ ਦੇ ਵਿੱਚ। ਮਾਇਆ ਦਾ ਮਿਰਗਾ ਜਿਵੇਂ ਤ੍ਰਿਸ਼ਨਾ ਜਲ ਹੁੰਦਾ, ਉਹ ਪਿੱਛੋਂ ਸੀਤਾ ਰਾਵਣ ਲੈ ਗਿਆ।
ਲੰਕ ਭਭੀਖਣ ਆਪਿਓ ਹੋ।
ਲੰਕ ਭਵੀਖਣ ਆਪੇ ਉਹ, ਲੰਕਾਰ ਭਵੀਖਣ ਉਹਨੂੰ ਆਪੇ ਹੀ ਹੈ।
ਅਰਪਿਓ ਨਹੀਂ ਲਫ਼ਜ਼ ਹੈ,
ਆਪਿਓ
ਆਪੇ ਹੀ ਲੰਕਾ ਹੈ, ਆਪੇ ਭਵੀਖਣ ਹੈ। ਹੁਣ ਕੌਣ ਸੀ ਬਹੋਰੀ? ਉੱਥੇ ਲੰਕਾ ਹੋਰ ਹੈ, ਭਵੀਖਣ ਹੋਰ ਹੈ। ਭਵੀਖਣ ਨੂੰ ਲੰਕਾ ਦਾ ਰਾਜ ਦਿੱਤਾ ਉਹਨਾਂ ਦੀ ਰਮਾਇਣ 'ਚ। ਇਹ ਕਹਿੰਦਾ ਨਾ ਕੋਈ ਲੰਕਾ ਨਾ ਕੋਈ ਭਵੀਖਣ, ਉਹੀ ਲੰਕਾ ਉਹੀ ਭਵੀਖਣ।
ਲੰਕ ਭਭੀਖਣ ਆਪਿਓ ਲਾਮੇ ਕੇ ਸੁਆਮੀ ਸੀ ਬਹੋਰੀ। ਲੰਕ
ਸੀਤਾ ਵੀ ਲੈ ਲਈ, ਲੰਕਾ ਵੀ ਵਿੱਚੇ ਸਮਾ ਗਈ, ਸੀਤਾ ਵੀ ਵਿੱਚੇ ਸਮਾ ਗਈ, ਲੰਕਾ ਵੀ ਵਿੱਚੇ ਸਮਾ ਗਈ, ਭਵੀਖਣ ਵੀ ਉੱਥੇ ਆਪੇ ਹੀ ਹੈ।
ਭਭੀਖਣ ਆਪਿਓ।
ਭਵੀਖਣ ਆਪੇ ਕੀ ਜਿਹੜਾ ਹੁੰਦਾ ਨਾ, ਲੰਕਾ ਕੀ ਹੈ? ਲੰਕਾ ਹਿਰਦਾ ਜੋ ਸਪੇਸ ਹੈ, ਜੋ ਆਕਾਸ਼ ਹੈ, ਜਾਂ ਐਂ ਕਹ ਲਓ ਜੋ ਗਗਨ ਹੈ, ਇਹ ਅੰਬਰ ਹੈ, ਜੋ ਅੰਬਰ ਹੈ, ਅੰਬਰ ਉਹਨੇ ਪੀ ਲਿਆ ਸਾਰਾ ਹੀ, ਤੇ ਅੰਬਰ ਤਾਂ ਉਹਦੇ ਅੰਦਰ ਹੀ ਸਮਾ ਗਿਆ, ਫਿਰ ਲੰਕਾ ਤਾਂ ਅੰਦਰ ਹੀ ਸਮਾ ਗਈ। ਹਿਰਦਾ ਲੰਕਾ, ਸਾਰੀ ਲੰਕਾ ਉਹਦੇ ਵਿੱਚ ਹੀ ਸਮਾ ਗਈ। ਲੰਕਾ ਕਿਤੇ ਨਹੀਂ ਦਿੰਦੀ ਹੁਣ। ਲੰਕਾ ਕਦੋਂ ਦਿੰਦੀ ਸੀ? ਲੰਕਾ ਕਿੱਥੇ ਸੀ? ਜਿੱਥੇ ਹਨੇਰਾ ਸੀ ਹਿਰਦੇ 'ਚ, ਉਹਦਾ ਨਾਮ ਲੰਕਾ ਸੀ। ਉੱਥੇ ਰਾਵਣ ਦਾ ਰਾਜ ਸੀ। ਜਿੰਨੇ ਹਿਰਦੇ 'ਚ ਹਨੇਰਾ ਸੀ, ਉਹਨੇ ਹਿਰਦੇ 'ਚ ਲੰਕਾ ਸੀ। ਉੱਥੇ ਹੀ ਮਨ ਘੁੰਮਦਾ ਸੀ, ਉਸ ਏਰੀਏ 'ਚ ਮਨ ਦੌੜਦਾ ਸੀ, ਪਤਾ ਨਹੀਂ ਸੀ ਉੱਥੇ ਹਨੇਰੇ 'ਚ ਕੀ ਹੈ, ਭੱਜਦਾ ਸੀ। ਤੇ ਹੁਣ ਉਹਦੇ 'ਤੇ ਵੀ ਕਬਜ਼ਾ ਹੋ ਗਿਆ, ਉਹ ਵੀ ਵਿੱਚੇ ਮਿਲ ਗਿਆ। ਜਦ ਭਰਮ ਦੂਰ ਹੋ ਗਿਆ, ਉਹ ਏਰੀਆ ਕਿੱਥੇ ਗਿਆ? ਲੰਕਾ ਵਿੱਚੇ ਹੀ ਸਮਾ ਗਿਆ, ਆਪੇ ਹੀ ਉਹ ਲੰਕਾ ਬਣ ਗਿਆ, ਉਹ ਏਰੀਆ ਵੀ ਰੋਸ਼ਨ ਹੋ ਗਿਆ।
ਲੰਕ ਭਭੀਖਣ ਆਪਿਓ ਹੋ।
ਭਵੀਖਣਾ ਲੰਕ ਆਪੇ ਹੀ ਉਹ ਇੱਕੋ ਹੀ ਰਹਿ ਗਿਆ, ਇੱਕ ਰਹਿ ਗਿਆ, ਨਾ ਲੰਕਾ ਰਹੀ ਨਾ ਭਵੀਖਣ ਰਿਹਾ। ਜੇ ਲੰਕਾ ਆਡਾ, ਮਾਇਆ ਨਹੀਂ ਰਹੀ ਉਦੋਂ, ਮਾਇਆ ਵਿੱਚ ਸਮਾ ਗਈ। ਮਾਇਆ ਨਾਲ ਨਹੀਂ ਜੁੜਿਆ ਹੋਇਆ, ਮਾਇਆ ਉਹ 'ਚ ਸਮਾਈ ਹੋਈ ਹੈ। ਸੱਚੇ ਤੇ ਪਵਨਾ ਪਿਆ ਸੀ, ਪਵਨਾ ਤੇ ਜਲ, ਯਾਨੀ ਜਿਹੜਾ ਆਕਾਸ਼ ਹੈ, ਆਕਾਸ਼ ਉਹਨੇ ਪੀਤਾੰਬਰ, ਅੰਬਰ ਜਦ ਪੀ ਲਿਆ, ਪਾਣੀ ਪੀ ਲਿਆ ਕਿਸੇ ਨੇ ਚੱਕ ਕੇ ਗਲਾਸ, ਤੇ ਪਾਣੀ ਕਿੱਥੇ ਗਿਆ? ਪਾਣੀ ਕਿੱਥੇ ਗਿਆ? ਉਹ ਬੰਦਾ ਜਿਹਨੇ ਪਾਣੀ ਪੀਤਾ ਉਹੀ ਰਹਿ ਗਿਆ, ਪਾਣੀ ਤਾਂ ਗਿਆ। ਓਨਾ ਚਿਰ ਪਾਣੀ ਸੀ ਜਿੰਨਾ ਚਿਰ ਬਾਹਰ ਪਿਆ ਗਲਾਸ 'ਚ, ਆਪੇ ਹੀ ਪਾਣੀ ਹੈ ਉਹ, ਪਾਣੀ ਕਿੱਥੇ ਚਲਾ ਗਿਆ?
ਉਹ ਆਦਮੀ ਇਕੱਲਾ ਹੀ ਹੈ, ਜਿਹਨੇ ਪੀ ਲਿਆ ਉਹਦੇ ਅੰਦਰ ਹੀ ਪਾਣੀ ਹੈ, ਫਿਰ ਪਾਣੀ ਦਾ ਵੱਖਰਾ ਨਾਂ ਨਹੀਂ ਰਹਿੰਦਾ।
ਲੰਕ ਭਵੀਖਣ ਆਪਿਓ।
ਬਸਤ ਮਾਇ ਲੈ ਬਸਤ ਗੜਾਈ ਤਾਕੋ ਭਿੰਨ ਨਾ ਕਹਿਣਾ ਜਾਈ।
ਕਹਿਣਾ ਜਾਏ।
ਭਿੰਨ ਕਿਵੇਂ ਕਹਿ ਦੋਗੇ ਤੁਸੀਂ? ਜਦ ਉਹਨੇ ਅੰਬਰ ਪੀ ਲਿਆ ਤਾਂ ਜਿਹਨੇ ਪੀਤਾ ਉਹਦਾ ਹੀ ਨਾਂ ਵੱਜੂ, ਅੰਬਰ ਖਤਮ। ਅੰਬਰ ਦਾ ਨਾਂ ਨਹੀਂ ਚੱਲਦਾ ਹੁੰਦਾ। ਬਸਤ ਮਾਇ ਲੈ ਬਸਤ, ਇੱਕ ਬਸ ਦੂਈ ਬਸਤ 'ਚ ਪਾਤੀ।
ਗੜਾਈ, ਤਾ ਕੋ
ਮਿਆਨ ਔਰ ਤਲਵਾਰ ਓਨਾ ਚਿਰ ਅੱਡ ਅੱਡ ਨੇ ਜਿੰਨਾ ਚਿਰ ਮਿਆਨ ਤਲਵਾਰ ਤੋਂ ਬਾਹਰ ਹੈ, ਓਨਾ ਚਿਰ ਅੱਡ ਅੱਡ ਨੇ। ਜਦ ਦੋਏ ਇਕੱਠੇ ਹੋ ਗਏ, ਇੱਕ ਦਾ ਨਾਂ ਚੱਲੂ, ਫਿਰ ਦੋ, ਇੱਕ ਦਾ ਹੀ ਨਾਂ ਚੱਲੂ, ਦੋ ਦਾ ਨਹੀਂ ਚੱਲਦਾ। ਦੇਖੋ ਇੱਥੇ ਮਿਆਨ ਦਾ ਨਾਂ ਨਹੀਂ ਚੱਲਦਾ, ਤਲਵਾਰ ਦਾ ਚੱਲਦਾ। ਬਸ ਇਹੀ ਗੱਲ ਹੈ। ਜਿਹੜਾ ਅਸੀਂ ਨਾਂ ਰੱਖਿਆ ਹੋਇਆ ਨਾ, ਇਸ ਨਿਯਮ ਦੇ ਉੱਤੇ ਕਹਿੰਦੇ ਜੀ ਜਾਤ ਰੰਗਾ ਕੇ ਨਾਮ। ਜਾਤ ਔਰ ਰੰਗ ਦੇ ਰੰਗ ਕਰਕੇ ਜੀ ਦੀ ਪਛਾਣ ਹੈ। ਮਿਆਨ ਨਹੀਂ ਹੈ, ਤਲਵਾਰ ਹੀ ਕਹਿੰਦੇ ਉਹਨੂੰ, ਸਰੀਰ ਨਹੀਂ ਕਹਿੰਦੇ। ਸਾਡੇ ਕੋਲ ਜਿਹੜਾ ਨਾਨਕ ਹੈ ਜੋਤ ਹੈ, ਜਾਤ ਨਹੀਂ ਹੈ। Gurbani ਜਾਤ ਨੂੰ ਨਹੀਂ, ਮਿਆਨ ਨੂੰ ਨਹੀਂ ਮੰਨਦੀ ਉਹ। ਜਿਵੇਂ ਅਸੀਂ ਤਲਵਾਰ ਦੀ ਗੱਲ ਕਰਦੇ ਹਾਂ, ਬਾਅਦ ਤਲਵਾਰ ਜਾਂ ਮਿਆਨ ਦੀ ਗੱਲ ਨਹੀਂ ਕਰਦੇ, ਹਾਲਾਂਕਿ ਮਿਆਨ ਦੇ ਵਿੱਚ ਹੈ ਤਲਵਾਰ, ਐਵੇਂ ਆਤਮਾ ਵਿੱਚ ਹੈ ਸਰੀਰ ਦੇ, ਸਰੀਰ ਦੀ ਗੱਲ ਨਹੀਂ ਹੁੰਦੀ ਹੁੰਦੀ, ਆਤਮਾ ਦੀ ਗੱਲ ਹੁੰਦੀ ਹੈ, ਜੋਤ ਦੀ ਗੱਲ ਹੁੰਦੀ ਹੈ। ਤੇ ਪਾਤਸ਼ਾਹੀਆਂ ਅਸੀਂ 10 ਕਹਿੰਦੇ ਹਾਂ, ਜੋਤ ਇੱਕੋ ਹੀ ਹੈ। ਜੋਤ ਦਾ ਨਾਂ ਚੱਲਦਾ ਉੱਥੇ, ਜਾਤ ਦਾ ਨਹੀਂ ਚੱਲਦਾ ਹੈ। ਇਸ ਕਰਕੇ ਨਾਨਕ ਨਾਂ ਰੱਖਦਾ ਸਾਰਿਆਂ ਦਾ ਕਿ ਜੋਤ ਇੱਕ ਰਹੇ ਨਾ, ਜੋਤ ਦਾ ਨਾਂ ਹੈ। ਜੀ ਜਾਤ ਰੰਗਾ ਕੇ ਨਾਮ, ਰੰਗ ਜਾਂ ਜਾਤ, ਅਸਲ ਜੀ ਦਾ ਹੀ ਨਾਂ ਹੈ, ਉਹ ਆਤਮਾ ਕਰਕੇ ਨਾਂ ਹੈ। ਬੌਲਦ ਕੀ ਹੈ? ਬੌਲਦ ਸਰੀਰ ਨਹੀਂ ਹੈ। Gurbani ਸਰੀਰ ਨੂੰ ਬੌਲਦ ਨਹੀਂ ਕਹਿੰਦੇ। ਜਾਂ ਉਪਦੇਸ਼ ਦਿੱਤਾ ਬੌਲਦ ਨੂੰ ਵੀ ਜੋ ਤੇਰੇ ਦੋਸਤ ਦੋ ਸਿੰਗ ਚਾਰ ਪੈਰ ਹੁੰਦੇ ਸੀ, ਮੁਖ ਗੂੰਗਾ ਹੁੰਦਾ ਸੀ, ਤਬ ਹਰੀ ਦੇ ਗੁਣ ਕਿਵੇਂ ਗਾਉਂਦਾ?
ਦੋ ਸਿੰਘ,
ਗੱਲ ਬੌਲਦ ਨੂੰ ਹੈ ਕਿ ਜੋਤ ਨੂੰ ਹੈ? ਉਦੋਂ ਸੀ, ਹੁਣ ਤਾਂ ਹੈ ਨਹੀਂ। ਤੇਰੇ ਕੋਲ ਦੋ ਸਿੰਗ ਹੁੰਦੇ ਸੀ, ਚਾਰ ਪੈਰ ਹੁੰਦੇ ਸੀ, ਮੁਖ ਗੂੰਗਾ ਹੁੰਦਾ ਸੀ, ਬੋਲ ਸਕਦਾ ਨਹੀਂ ਸੀ, ਉਦੋਂ ਹਰੀ ਕੇ ਗੁਣ ਤੂੰ ਕਿਵੇਂ ਗਾਉਂਦਾ? ਆਦਮੀ ਨੂੰ ਕਹਿ ਰਹੇ ਨੇ ਤੇ ਉਪਦੇਸ਼ ਕਰ ਰਹੇ ਨੇ ਜੋਤ ਨੂੰ, ਤੇ ਸਰੀਰ ਨੂੰ ਥੋੜ੍ਹੀ ਕਰ ਰਹੇ ਨੇ ਉਪਦੇਸ਼। ਉਹਨੂੰ ਯਾਦ ਕਰਾਇਆ ਵੀ ਉਦੋਂ ਤੇਰੇ ਕੋਲ ਇਹੋ ਜਿਹਾ ਸਰੀਰ ਸੀ, ਉਦੋਂ ਤਾਂ ਤੈਨੂੰ ਚਲੋ ਮਾਫ ਸੀ ਇਹ, ਹੁਣ ਨਹੀਂ ਮਾਫ ਹੈਗਾ, ਆਦਮੀ ਨੂੰ ਨਹੀਂ ਮਾਫ ਹੈਗਾ ਇਹ। ਹੁਣ ਤੂੰ ਗਾ ਸਕਦਾ, ਉਦੋਂ ਜਿਹੜਾ ਕੰਮ ਕਰਦਾ ਸੀ ਤੇ ਉਹ ਕੰਮ ਲਿਆ, ਜੋ ਕੰਮ ਉਦੋਂ ਕਰ ਸਕਦਾ ਸੀ ਉਦੋਂ ਉਹ ਕੰਮ ਲੈ ਲਿਆ। ਘੋੜਾ ਜੋ ਕੰਮ ਕਰ ਸਕਦਾ ਘੋੜੇ 'ਤੇ ਕੰਮ ਲੈ ਲਿਆ। ਮੱਛੀ ਜੋ ਕੰਮ ਆ ਸਕਦੀ ਹੈ ਮੱਛੀ 'ਤੇ ਕੰਮ ਲੈ ਲਿਆ। ਮੱਛੀ ਤਾਂ ਸੀ ਫੂਡ ਹੀ ਬਣ ਸਕਦੀ ਹੈ, ਫੂਡ ਬਣਾਈ ਹੈ ਲੋਕਾਂ ਨੇ, ਫੂਡ ਵਾਸਤੇ ਪੈਦਾ ਕੀਤੀ ਸੀ। ਪੈਦਾ ਹੀ ਜਿਹੜੀ ਚੀਜ਼ ਕੀਤੀ ਹੋਈ ਹੈ। ਹੁਣ ਪੱਠੇ ਹੋਰ ਜੋ ਚੀਜ਼ਾਂ ਪੈਦਾ ਕੀਤੀਆਂ ਨੇ ਖਾਣ ਪੀਣ ਵਾਸਤੇ ਕੀਤੀਆਂ ਨੇ ਨਾ ਪੈਦਾ। ਜੇ ਅਸੀਂ ਕਹੀਏ ਇਹਨਾਂ ਨੂੰ ਖਾਣਾ ਹੀ ਨਹੀਂ, ਇਹਨਾਂ ਨੂੰ ਚੀਜ਼ਾਂ ਨੂੰ ਮਾਰਨਾ ਹੀ ਨਹੀਂ, ਇਹ ਤਾਂ ਜੀਵ ਨੇ, ਇਹ ਤਾਂ ਮਾਸ ਹੈ। ਫਿਰ ਅਕਲ ਤੋਂ ਖਾਲੀ ਵਾਲੀ ਗੱਲ ਹੈ, ਇਹ ਅਕਲ ਤੋਂ ਖਾਲੀ ਵਾਲੀ ਗੱਲ ਹੈ। ਘਾਹ ਵੀ ਵੱਢਣਾ ਛੱਡਤਾ ਸੀ ਲੋਕਾਂ ਨੇ। ਇਹ ਜਿਹੜੀ ਭਗਤੀ ਹੈ ਨਾ ਇਹਨਾਂ ਦੀ, ਵੈਸ਼ਨੂਆਂ ਦੀ, ਮਾਲਾ ਵਾਲਿਆਂ ਦੀ, ਘਾਹ ਵੀ ਨਹੀਂ ਸੀ ਵੱਢਦੇ, ਦਾਤਣ ਨਹੀਂ ਸੀ ਤੋੜਦੇ। ਹੁਣ ਵੀ ਕਹਿੰਦੇ ਰਾਤ ਨੂੰ ਨਹੀਂ ਦਾਤਣ ਤੋੜੀ ਦੀ, ਦਰਖਤ ਸੌਂ ਜਾਂਦੇ ਨੇ, ਧਰਤੀ ਸੁੱਤੀ ਪਈ ਹੈ, ਹੁਣ ਹਲ ਨਹੀਂ ਵਾਹੁਣਾ, ਇਹ ਕਰਨਾ। ਇਹ ਸਭ ਇਹਨਾਂ ਦੀਆਂ ਗੱਲਾਂ ਨੇ ਪੰਡਤ ਦੀਆਂ ਜੋੜੀਆਂ ਹੋਈਆਂ। ਕਦੇ ਜਾਗ ਜਾਂਦੀ ਹੈ ਧਰਤੀ, ਕਦੇ ਇਹਨਾਂ ਦੀ ਸੌਂ ਜਾਂਦੀ ਹੈ, ਕਦੇ ਕੋਈ ਤਾਰਾ ਚੜ੍ਹ ਜਾਂਦਾ, ਕਦੇ ਕੋਈ ਛਿਪ ਜਾਂਦਾ, ਕਦੇ ਵਿਆਹ ਹੁੰਦੇ ਨੇ, ਕਦੇ ਨਹੀਂ ਹੁੰਦੇ। ਇਹਨਾਂ ਦਾ ਹਿਸਾਬ ਕਿਤਾਬ ਹੈ ਗੁਰਮਤਿ ਤੋਂ ਦੂਰ ਵਾਲਿਆਂ ਦਾ, ਸਾਡਾ ਨਹੀਂ ਹੈਗਾ ਇਹ। ਇਹ ਘੱਟ ਗਿਆਨੀਆਂ ਦਾ, ਭਰਮ ਗਿਆਨੀਆਂ ਦਾ ਹੈ ਇਹ ਹਿਸਾਬ ਕਿਤਾਬ। ਉਹ ਐ ਨਾ ਉਹਨਾਂ ਦੇ ਬਦਲਦੇ ਨੇ ਮੌਸਮ, ਉਹ ਫਿਰ ਵਿਆਹ ਵੂਹ ਹੁੰਦੇ ਨੇ, ਉਹਨਾਂ ਨੇ ਲੈਣਾ ਹੁੰਦਾ ਨਾ ਲਾਗ ਉਹਨਾਂ 'ਤੇ, ਆਪਣੇ ਹਿਸਾਬ ਨਾਲ ਕੀਤਾ ਹੋਇਆ ਉਹਨਾਂ ਨੇ।
ਨਾਮੇ ਕੇ ਸੁਆਮੀ ਸੀਅ ਬਹੋਰੀ ਲੰਕ ਭਭੀਖਨ ਆਪਿਓ ਹੋ।
ਨਾਮੇ ਕਾ ਸੁਆਮੀ ਕੀ ਹੈ? ਸੀ ਬਹੋਰੀ, ਸੀ ਸੀਤਾ ਨਹੀਂ ਹੈ, ਸੀਤਲਤਾ ਦਾ ਨਾਂ ਸੀ। ਉਹ ਸੀਆ ਵੀ ਜਿਹੜੀ ਹੈ ਨਾ, ਉਹਦਾ ਨਾਮ ਵੀ ਜਿਹੜੀ ਵਿਵੇਕ ਬੁੱਧੀ ਹੈ ਉਹਨੂੰ ਸੀ ਕਹਿੰਦੇ ਨੇ, ਜਿਹਦੇ ਨਾਲ ਸ਼ਾਂਤੀ ਆਉਂਦੀ ਹੈ, ਤ੍ਰਿਸ਼ਨਾ ਦੀ ਅੱਗ ਬੁਝ ਜਾਂਦੀ ਹੈ। ਜਿਹੜੀ ਬੁੱਧ ਤ੍ਰਿਸ਼ਨਾ ਦੀ ਅੱਗ ਨੂੰ ਸ਼ਾਂਤ ਕਰ ਦਿੰਦੀ ਹੈ ਉਹ ਸੀ।
ਬਹੋਰੀ
ਬਹੋਰੀ ਦੁਬਾਰਾ ਲਿਆਇਆ ਨਾ, ਮੋੜ ਕੇ ਲੈ ਆਉਂਦੀ ਸੀ ਤਾਂ ਘਰ।
ਦੁਬਾਰਾ ਮੋੜ ਲੈਂਦਾ, ਵਾਪਸ ਆ ਗਿਆ।
ਉਹ ਰਾਵਣ ਲੈ ਗਿਆ ਸੀ ਨਾ, ਰਾਵਣ ਲੈ ਗਿਆ ਸੀ ਸੀਤਾ ਨੂੰ, ਦੁਬਾਰਾ ਨਹੀਂ ਲੈਂਦੀ ਸੀਤਾ।
ਠੰਡ ਕਰਨੀ।
ਸੀ ਬਹੋਰੀ, ਉਹ ਭਰਮ ਲੈ ਗਿਆ ਸੀ ਸੀਤਾ ਨੂੰ। ਕਿਉਂ ਲੈ ਗਿਆ? ਉਹ ਰਾਮ ਜੋ ਉਧਰ ਚਲਿਆ ਗਿਆ ਨਾ, ਧਿਆਨ ਰਾਮ ਦਾ ਧਿਆਨ ਸੋਨੇ ਦੇ ਮਰਗ 'ਚ ਹੋ ਗਿਆ, ਧਿਆਨ ਹੈ ਗਿਆ ਰਾਮ ਦਾ ਉਧਰ, ਰਾਮ ਨਹੀਂ ਗਿਆ ਕਿਤੇ, ਰਾਮ ਨਹੀਂ ਜਾਂਦਾ ਹੁੰਦਾ, ਧਿਆਨ ਔਰ ਚਲਿਆ ਗਿਆ।
ਮਾਇਆ ਦੇ ਵਿੱਚ। ਮਾਇਆ ਦਾ ਮਿਰਗਾ ਜਿਵੇਂ ਤ੍ਰਿਸ਼ਨਾ ਜਲ ਹੁੰਦਾ, ਉਹ ਪਿੱਛੋਂ ਸੀਤਾ ਰਾਵਣ ਲੈ ਗਿਆ।
ਲੰਕ ਭਭੀਖਣ ਆਪਿਓ ਹੋ।
ਲੰਕ ਭਵੀਖਣ ਆਪੇ ਉਹ, ਲੰਕਾਰ ਭਵੀਖਣ ਉਹਨੂੰ ਆਪੇ ਹੀ ਹੈ। ਅਰਪਿਓ ਨਹੀਂ ਲਫ਼ਜ਼ ਹੈ,
ਆਪਿਓ ਹੋ।
ਆਪੇ ਹੀ ਲੰਕਾ ਹੈ, ਆਪੇ ਭਵੀਖਣ ਹੈ। ਹੁਣ ਕੌਣ ਸੀ ਬਹੋਰੀ? ਉੱਥੇ ਲੰਕਾ ਹੋਰ ਹੈ, ਭਵੀਖਣ ਹੋਰ ਹੈ। ਭਵੀਖਣ ਨੂੰ ਲੰਕਾ ਦਾ ਰਾਜ ਦਿੱਤਾ ਉਹਨਾਂ ਦੀ ਰਮਾਇਣ 'ਚ। ਇਹ ਕਹਿੰਦਾ ਨਾ ਕੋਈ ਲੰਕਾ ਨਾ ਕੋਈ ਭਵੀਖਣ, ਉਹੀ ਲੰਕਾ ਉਹੀ ਭਵੀਖਣ।
ਲੰਕ ਭਭੀਖਣ ਆਪਿਓ ਲਾਮੇ ਕੇ ਸੁਆਮੀ ਸੀ ਬਹੋਰੀ। ਲੰਕ
ਸੀਤਾ ਵੀ ਲੈ ਲਈ, ਲੰਕਾ ਵੀ ਵਿੱਚੇ ਸਮਾ ਗਈ, ਸੀਤਾ ਵੀ ਵਿੱਚੇ ਸਮਾ ਗਈ, ਲੰਕਾ ਵੀ ਵਿੱਚੇ ਸਮਾ ਗਈ, ਭਵੀਖਣ ਵੀ ਉੱਥੇ ਆਪੇ ਹੀ ਹੈ।
ਭਭੀਖਣ ਆਪਿਓ ਹੋ।
ਭਵੀਖਣ ਆਪੇ ਕੀ ਜਿਹੜਾ ਹੁੰਦਾ ਨਾ, ਲੰਕਾ ਕੀ ਹੈ? ਲੰਕਾ ਹਿਰਦਾ, ਜੋ ਸਪੇਸ ਹੈ, ਜੋ ਆਕਾਸ਼ ਹੈ, ਜਾਂ ਐਂ ਕਹ ਲਓ ਜੋ ਗਗਨ ਹੈ, ਇਹ ਅੰਬਰ ਹੈ, ਜੋ ਅੰਬਰ ਹੈ, ਅੰਬਰ ਉਹਨੇ ਪੀ ਲਿਆ ਸਾਰਾ ਹੀ, ਤੇ ਅੰਬਰ ਤਾਂ ਉਹਦੇ ਅੰਦਰ ਹੀ ਸਮਾ ਗਿਆ, ਫਿਰ ਲੰਕਾ ਤਾਂ ਅੰਦਰ ਹੀ ਸਮਾ ਗਈ। ਹਿਰਦਾ ਲੰਕਾ, ਸਾਰੀ ਲੰਕਾ ਉਹਦੇ ਵਿੱਚ ਹੀ ਸਮਾ ਗਈ। ਲੰਕਾ ਕਿਤੇ ਨਹੀਂ ਦਿੰਦੀ ਹੁਣ। ਲੰਕਾ ਕਦੋਂ ਦਿੰਦੀ ਸੀ? ਲੰਕਾ ਕਿੱਥੇ ਸੀ? ਜਿੱਥੇ ਹਨੇਰਾ ਸੀ ਹਿਰਦੇ 'ਚ, ਉਹਦਾ ਨਾਮ ਲੰਕਾ ਸੀ। ਉੱਥੇ ਰਾਵਣ ਦਾ ਰਾਜ ਸੀ। ਜਿੰਨੇ ਹਿਰਦੇ 'ਚ ਹਨੇਰਾ ਸੀ, ਓਨੇ ਹਿਰਦੇ 'ਚ ਲੰਕਾ ਸੀ। ਉੱਥੇ ਹੀ ਮਨ ਘੁੰਮਦਾ ਸੀ, ਉਸ ਏਰੀਏ 'ਚ ਮਨ ਦੌੜਦਾ ਸੀ, ਪਤਾ ਨਹੀਂ ਸੀ ਉੱਥੇ ਹਨੇਰੇ 'ਚ ਕੀ ਹੈ, ਭੱਜਦਾ ਸੀ। ਤੇ ਹੁਣ ਉਹਦੇ 'ਤੇ ਵੀ ਕਬਜ਼ਾ ਹੋ ਗਿਆ, ਉਹ ਵੀ ਵਿੱਚੇ ਮਿਲ ਗਿਆ। ਜਦ ਭਰਮ ਦੂਰ ਹੋ ਗਿਆ, ਉਹ ਏਰੀਆ ਕਿੱਥੇ ਗਿਆ? ਲੰਕਾ ਵਿੱਚੇ ਹੀ ਸਮਾ ਗਿਆ, ਆਪੇ ਹੀ ਉਹ ਲੰਕਾ ਬਣ ਗਿਆ, ਉਹ ਏਰੀਆ ਵੀ ਰੋਸ਼ਨ ਹੋ ਗਿਆ।
ਲੰਕ ਭਭੀਖਣ ਆਪਿਓ ਹੋ।
ਭਵੀਖਣਾ ਲੰਕ ਆਪੇ ਹੀ ਉਹ ਇੱਕੋ ਹੀ ਰਹਿ ਗਿਆ, ਇੱਕ ਰਹਿ ਗਿਆ, ਨਾ ਲੰਕਾ ਰਹੀ ਨਾ ਭਵੀਖਣ ਰਿਹਾ। ਜੇ ਲੰਕਾ ਆਡਾ, ਮਾਇਆ ਨਹੀਂ ਰਹੀ ਉਦੋਂ, ਮਾਇਆ ਵਿੱਚ ਸਮਾ ਗਈ। ਮਾਇਆ ਨਾਲ ਨਹੀਂ ਜੁੜਿਆ ਹੋਇਆ, ਮਾਇਆ ਉਹ 'ਚ ਸਮਾਈ ਹੋਈ ਹੈ। ਸੱਚੇ ਤੇ ਪਵਨਾ ਪਿਆ ਸੀ, ਪਵਨਾ ਤੇ ਜਲ, ਯਾਨੀ ਜਿਹੜਾ ਆਕਾਸ਼ ਹੈ, ਆਕਾਸ਼ ਉਹਨੇ ਪੀਤਾਂਬਰ, ਅੰਬਰ ਜਦ ਪੀ ਲਿਆ, ਪਾਣੀ ਪੀ ਲਿਆ ਕਿਸੇ ਨੇ ਚੱਕ ਕੇ ਗਲਾਸ, ਤੇ ਪਾਣੀ ਕਿੱਥੇ ਗਿਆ?
ਪਾਣੀ ਕਿੱਥੇ ਗਿਆ? ਉਹ ਬੰਦਾ ਜਿਹਨੇ ਪਾਣੀ ਪੀਤਾ ਉਹੀ ਰਹਿ ਗਿਆ, ਪਾਣੀ ਤਾਂ ਗਿਆ। ਓਨਾ ਚਿਰ ਪਾਣੀ ਸੀ ਜਿੰਨਾ ਚਿਰ ਬਾਹਰ ਪਿਆ ਗਲਾਸ 'ਚ, ਆਪੇ ਹੀ ਪਾਣੀ ਹੈ ਉਹ, ਪਾਣੀ ਕਿੱਥੇ ਚਲਾ ਗਿਆ? ਉਹ ਆਦਮੀ ਇਕੱਲਾ ਹੀ ਹੈ ਜਿਹਨੇ ਪੀ ਲਿਆ, ਉਹਦੇ ਅੰਦਰ ਹੀ ਪਾਣੀ ਹੈ। ਫਿਰ ਪਾਣੀ ਦਾ ਵੱਖਰਾ ਨਾਂ ਨਹੀਂ ਰਹਿੰਦਾ।
ਲੰਕ ਭਵੀਖਣ ਆਪਿਓ
ਬਸਤ ਮਾਇ ਲੈ ਬਸਤ ਗੜਾਈ ਤਾਕੋ ਭਿੰਨ ਨਾ ਕਹਿਣਾ ਜਾਈ।
ਕਹਿਣਾ ਜਾਏ।
ਭਿੰਨ ਕਿਵੇਂ ਕਹਿ ਦੋਗੇ ਤੁਸੀਂ? ਜਦ ਉਹਨੇ ਅੰਬਰ ਪੀ ਲਿਆ ਤਾਂ ਜਿਹਨੇ ਪੀਤਾ ਉਹਦਾ ਹੀ ਨਾਂ ਵੱਜੂ, ਅੰਬਰ ਖਤਮ। ਅੰਬਰ ਦਾ ਨਾਂ ਨਹੀਂ ਚੱਲਦਾ ਹੁੰਦਾ। ਬਸਤ ਮਾਇ ਲੈ ਬਸਤ, ਇੱਕ ਬਸ ਦੂਈ ਬਸਤ 'ਚ ਪਾਤੀ।
ਗੜਾਈ ਤਾ ਕੋ
ਮਿਆਨ ਔਰ ਤਲਵਾਰ ਓਨਾ ਚਿਰ ਅੱਡ ਅੱਡ ਨੇ ਜਿੰਨਾ ਚਿਰ ਮਿਆਨ ਤਲਵਾਰ ਤੋਂ ਬਾਹਰ ਹੈ, ਓਨਾ ਚਿਰ ਅੱਡ ਅੱਡ ਨੇ। ਜਦ ਦੋਏ ਇਕੱਠੇ ਹੋ ਗਏ, ਇੱਕ ਦਾ ਨਾਂ ਚੱਲੂ, ਫਿਰ ਦੋ, ਇੱਕ ਦਾ ਹੀ ਨਾਂ ਚੱਲੂ, ਦੋ ਦਾ ਨਹੀਂ ਚੱਲਦਾ। ਦੇਖੋ ਇੱਥੇ ਮਿਆਨ ਦਾ ਨਾਂ ਨਹੀਂ ਚੱਲਦਾ, ਤਲਵਾਰ ਦਾ ਚੱਲਦਾ। ਬਸ ਇਹੀ ਗੱਲ ਹੈ। ਜਿਹੜਾ ਅਸੀਂ ਨਾਂ ਰੱਖਿਆ ਹੋਇਆ ਨਾ, ਇਸ ਨਿਯਮ ਦੇ ਉੱਤੇ ਕਹਿੰਦੇ ਜੀ ਜਾਤ ਰੰਗਾ ਕੇ ਨਾਮ। ਜਾਤ ਔਰ ਰੰਗ ਦੇ ਰੰਗ ਕਰਕੇ ਜੀ ਦੀ ਪਛਾਣ ਹੈ। ਮਿਆਨ ਨਹੀਂ ਹੈ, ਤਲਵਾਰ ਹੀ ਕਹਿੰਦੇ ਉਹਨੂੰ, ਸਰੀਰ ਨਹੀਂ ਕਹਿੰਦੇ। ਸਾਡੇ ਕੋਲ ਜਿਹੜਾ ਨਾਨਕ ਹੈ ਜੋਤ ਹੈ, ਜਾਤ ਨਹੀਂ ਹੈ। Gurbani ਜਾਤ ਨੂੰ ਨਹੀਂ, ਮਿਆਨ ਨੂੰ ਨਹੀਂ ਮੰਨਦੀ ਉਹ। ਜਿਵੇਂ ਅਸੀਂ ਤਲਵਾਰ ਦੀ ਗੱਲ ਕਰਦੇ ਹਾਂ, ਬਾਅਦ ਤਲਵਾਰ ਜਾਂ ਮਿਆਨ ਦੀ ਗੱਲ ਨਹੀਂ ਕਰਦੇ, ਹਾਲਾਂਕਿ ਮਿਆਨ ਦੇ ਵਿੱਚ ਹੈ ਤਲਵਾਰ। ਐਵੇਂ ਆਤਮਾ ਵਿੱਚ ਹੈ ਸਰੀਰ ਦੇ, ਸਰੀਰ ਦੀ ਗੱਲ ਨਹੀਂ ਹੁੰਦੀ ਹੁੰਦੀ, ਆਤਮਾ ਦੀ ਗੱਲ ਹੁੰਦੀ ਹੈ, ਜੋਤ ਦੀ ਗੱਲ ਹੁੰਦੀ ਹੈ। ਤੇ ਪਾਤਸ਼ਾਹੀਆਂ ਅਸੀਂ 10 ਕਹਿੰਦੇ ਹਾਂ, ਜੋਤ ਇੱਕੋ ਹੀ ਹੈ। ਜੋਤ ਦਾ ਨਾਂ ਚੱਲਦਾ ਉੱਥੇ ਜਾਤ ਦਾ ਨਹੀਂ ਚੱਲਦਾ ਹੈ। ਇਸ ਕਰਕੇ ਨਾਨਕ ਨਾਂ ਰੱਖਦਾ ਸਾਰਿਆਂ ਦਾ ਕਿ ਜੋਤ ਇੱਕ ਰਹੇ ਨਾ, ਜੋਤ ਦਾ ਨਾਂ ਹੈ। ਜੀ ਜਾਤ ਰੰਗਾ ਕੇ ਨਾਮ, ਰੰਗ ਜਾਂ ਜਾਤ ਅਸਲ ਜੀ ਦਾ ਹੀ ਨਾਂ ਹੈ, ਉਹ ਆਤਮਾ ਕਰਕੇ ਨਾਂ ਹੈ। ਬੌਲਦ ਕੀ ਹੈ? ਬੌਲਦ ਸਰੀਰ ਨਹੀਂ ਹੈ। Gurbani ਸਰੀਰ ਨੂੰ ਬੌਲਦ ਨਹੀਂ ਕਹਿੰਦੇ, ਜਾਂ ਉਪਦੇਸ਼ ਦਿੱਤਾ ਬੌਲਦ ਨੂੰ।
ਵੀ ਜਦ ਤੇਰੇ ਦੋ ਸਿੰਗ ਚਾਰ ਪੈਰ ਹੁੰਦੇ ਸੀ, ਮੁਖ ਗੂੰਗਾ ਹੁੰਦਾ ਸੀ, ਤਬ ਹਰੀ ਦੇ ਗੁਣ ਕਿਵੇਂ ਗਾਉਂਦਾ?
ਦੋ ਸਿੰਘ।
ਗੱਲ ਬੌਲਦ ਨੂੰ ਹੈ ਕਿ ਜੋਤ ਨੂੰ ਹੈ? ਉਦੋਂ ਸੀ, ਹੁਣ ਤਾਂ ਹੈ ਨਹੀਂ। ਤੇਰੇ ਕੋਲ ਦੋ ਸਿੰਗ ਹੁੰਦੇ ਸੀ, ਚਾਰ ਪੈਰ ਹੁੰਦੇ ਸੀ, ਮੁਖ ਗੂੰਗਾ ਹੁੰਦਾ ਸੀ, ਬੋਲ ਸਕਦਾ ਨਹੀਂ ਸੀ। ਉਦੋਂ ਹਰੀ ਕੇ ਗੁਣ ਤੂੰ ਕਿਵੇਂ ਗਾਉਂਦਾ? ਆਦਮੀ ਨੂੰ ਕਹਿ ਰਹੇ ਨੇ ਤੇ ਉਪਦੇਸ਼ ਕਰ ਰਹੇ ਨੇ ਜੋਤ ਨੂੰ, ਤੇ ਸਰੀਰ ਨੂੰ ਥੋੜ੍ਹੀ ਕਰ ਰਹੇ ਨੇ ਉਪਦੇਸ਼। ਉਹਨੂੰ ਯਾਦ ਕਰਾਇਆ ਵੀ ਉਦੋਂ ਤੇਰੇ ਕੋਲ ਇਹੋ ਜਿਹਾ ਸਰੀਰ ਸੀ, ਉਦੋਂ ਤਾਂ ਤੈਨੂੰ ਚਲੋ ਮਾਫ ਸੀ ਇਹ, ਹੁਣ ਨਹੀਂ ਮਾਫ ਹੈਗਾ, ਆਦਮੀ ਨੂੰ ਨਹੀਂ ਮਾਫ ਹੈਗਾ ਇਹ। ਹੁਣ ਤੂੰ ਗਾ ਸਕਦਾ, ਉਦੋਂ ਜਿਹੜਾ ਕੰਮ ਕਰਦਾ ਸੀ ਤੇ ਉਹ ਕੰਮ ਲਿਆ, ਜੋ ਕੰਮ ਉਦੋਂ ਕਰ ਸਕਦਾ ਸੀ ਉਦੋਂ ਉਹ ਕੰਮ ਲੈ ਲਿਆ। ਘੋੜਾ ਜੋ ਕੰਮ ਕਰ ਸਕਦਾ ਘੋੜੇ ਦੇ ਕੰਮ ਲੈ ਲਿਆ। ਮੱਛੀ ਜੋ ਕੰਮ ਆ ਸਕਦੀ ਹੈ ਮੱਛੀ ਤੇ ਕੰਮ ਲੈ ਲਿਆ। ਮੱਛੀ ਤਾਂ ਸੀ ਫੂਡ ਹੀ ਬਣ ਸਕਦੀ ਹੈ, ਫੂਡ ਬਣਾਈ ਹੈ ਲੋਕਾਂ ਨੇ, ਫੂਡ ਵਾਸਤੇ ਹੀ ਪੈਦਾ ਕੀਤੀ ਸੀ, ਪੈਦਾ ਹੀ ਜਿਹੜੀ ਚੀਜ਼ ਕੀਤੀ ਹੋਈ ਹੈ। ਹੁਣ ਪੱਠੇ ਹੋਰ ਜੋ ਚੀਜ਼ਾਂ ਪੈਦਾ ਕੀਤੀਆਂ ਨੇ ਖਾਣ ਪੀਣ ਵਾਸਤੇ ਕੀਤੀਆਂ ਨੇ ਨਾ ਪੈਦਾ। ਜੇ ਅਸੀਂ ਕਹੀਏ ਇਹਨਾਂ ਨੂੰ ਖਾਣਾ ਹੀ ਨਹੀਂ, ਇਹਨਾਂ ਨੂੰ ਚੀਜ਼ਾਂ ਨੂੰ ਮਾਰਨਾ ਹੀ ਨਹੀਂ, ਇਹ ਤਾਂ ਜੀਵ ਨੇ, ਇਹ ਤਾਂ ਮਾਸ ਹੈ। ਫਿਰ ਅਕਲ ਤੋਂ ਖਾਲੀ ਵਾਲੀ ਗੱਲ ਹੈ, ਇਹ ਅਕਲ ਤੋਂ ਖਾਲੀ ਵਾਲੀ ਗੱਲ ਹੈ। ਘਾਹ ਵੀ ਵੱਢਣਾ ਛੱਡਤਾ ਸੀ ਲੋਕਾਂ ਨੇ। ਇਹ ਜਿਹੜੀ ਭਗਤੀ ਹੈ ਨਾ ਇਹਨਾਂ ਦੀ, ਵੈਸ਼ਨੂਆਂ ਦੀ, ਮਾਲਾ ਵਾਲਿਆਂ ਦੀ, ਘਾਹ ਨਹੀਂ ਸੀ ਵੱਢਦੇ, ਦਾਤਣ ਨਹੀਂ ਸੀ ਤੋੜਦੇ। ਹੁਣ ਵੀ ਕਹਿੰਦੇ ਰਾਤ ਨੂੰ ਨਹੀਂ ਦਾਤਣ ਤੋੜੀ ਦੀ, ਦਰਖਤ ਸੌਂ ਜਾਂਦੇ ਨੇ, ਧਰਤੀ ਸੁੱਤੀ ਪਈ ਹੈ, ਹੁਣ ਹਲ ਨਹੀਂ ਵਾਹੁਣਾ, ਇਹ ਕਰਨਾ, ਇਹ ਸਭ ਇਹਨਾਂ ਦੀਆਂ ਗੱਲਾਂ ਨੇ ਪੰਡਤ ਦੀਆਂ ਜੋੜੀਆਂ ਹੋਈਆਂ। ਕਦੇ ਜਾਗ ਜਾਂਦੀ ਹੈ ਧਰਤੀ, ਕਦੇ ਇਹਨਾਂ ਦੀ ਸੌਂ ਜਾਂਦੀ ਹੈ, ਕਦੇ ਕੋਈ ਤਾਰਾ ਚੜ੍ਹ ਜਾਂਦਾ, ਕਦੇ ਕੋਈ ਛਿਪ ਜਾਂਦਾ, ਕਦੇ ਵਿਆਹ ਹੁੰਦੇ ਨੇ, ਕਦੇ ਨਹੀਂ ਹੁੰਦੇ। ਇਹਨਾਂ ਦਾ ਹਿਸਾਬ ਕਿਤਾਬ ਹੈ ਗੁਰਮਤਿ ਤੋਂ ਦੂਰ ਵਾਲਿਆਂ ਦਾ, ਸਾਡਾ ਨਹੀਂ ਹੈਗਾ ਇਹ। ਇਹ ਘੱਟ ਗਿਆਨੀਆਂ ਦਾ, ਭਰਮ ਗਿਆਨੀਆਂ ਦਾ ਹੈ ਇਹ ਹਿਸਾਬ ਕਿਤਾਬ। ਉਹ ਐਨ ਉਹਨਾਂ ਦੇ ਬਦਲਦੇ ਨੇ ਮੌਸਮ, ਉਹ ਫਿਰ ਵਿਆਹ ਵੂਹ ਹੁੰਦੇ ਨੇ, ਉਹਨਾਂ ਨੇ ਲੈਣਾ ਹੁੰਦਾ ਨਾ ਲਾਗ ਉਹਨਾਂ 'ਤੇ, ਆਪਣੇ ਹਿਸਾਬ ਨਾਲ ਕੀਤਾ ਹੋਇਆ ਉਹਨਾਂ ਨੇ।